ਜੋ ਹਾਲਾਤ ਬਣੇ ਹੈ, ਮੈਂ ਉਹਨਾਂ ਬਾਰੇ ਪਹਿਲੇ ਜ਼ਿਕਰ ਕਰਨਾ ਚਾਹੂੰਗਾ। ਆ ਲੈਂਡ ਗ੍ਰੈਬਿੰਗ ਸਕੀਮ ਕੀ ਹੈ? ਕੇਜਰੀਵਾਲ ਨੇ ਆਪਣੇ ਪੰਜਾਬ ਦੇ ਅਫਸਰ ਦਿੱਲੀ ਬੁਲਾਏ, ਉਹਨਾਂ ਨਾਲ ਪਲੈਨਿੰਗ ਕੀਤੀ ਗਈ ਕਿ ਮੈਨੂੰ 25-30 ਹਜ਼ਾਰ ਕਰੋੜ ਰੁਪਇਆ ਇਕੱਠਾ ਕਰਨਾ ਹੈ ਤੇ ਕੀ ਕੀਤਾ ਜਾਏ। ਦਿੱਲੀ ਦੇ ਬਿਲਡਰ ਬੁਲਾਏ, ਉਹਨਾਂ ਨੂੰ ਕਿਹਾ ਤੁਸੀਂ ਪੰਜਾਬ ਵਿੱਚ ਜਾਓ, ਜਿਹੜੇ ਸ਼ਹਿਰ ਵਿੱਚੋਂ ਤੁਹਾਨੂੰ ਕਿੰਨੀ ਜ਼ਮੀਨ ਚਾਹੀਦੀ ਹੈ ਉਹ ਤੁਸੀਂ ਮੈਨੂੰ ਆ ਕੇ ਦੱਸਿਓ। ਬਿਲਡਰਾਂ ਨਾਲ ਆਪਣੇ ਡੀਸੀ ਤੇ ਅਫਸਰ ਗਏ, ਆਪਣੇ ਵੱਖ-ਵੱਖ ਸ਼ਹਿਰਾਂ ਦਾ ਉਹਨਾਂ ਨੇ ਦੌਰਾ ਕੀਤਾ। ਜਿਵੇਂ ਤੁਹਾਡੇ ਬਠਿੰਡੇ ਉਹ ਬਿਲਡਰਾਂ ਨੇ ਕੋਈ 850 ਕਿੱਲਾ ਉਹਨਾਂ ਨੇ ਨਿਗਾਹ ਮਾਰੀ ਕਿ ਆਹ ਜ਼ਮੀਨ ਸਾਨੂੰ ਲੈ ਦਿਓ। ਮਾਨਸਾ 'ਚ ਮੈਨੂੰ ਲੱਗਦਾ 212 ਕਿੱਲੇ ਹੈ। ਲੁਧਿਆਣੇ 'ਚ ਕਿਉਂਕਿ ਜ਼ਿਆਦਾ ਮੋਟਾ ਪੈਸਾ ਬਣਦਾ ਸੀ, 24,000 ਕਿੱਲਾ ਲੁਧਿਆਣੇ 'ਚ ਲੈਣ ਲੱਗੇ ਐ ਤੇ ਬਾਕੀ 5000 ਕਿੱਲਾ ਅੰਮ੍ਰਿਤਸਰ ਤੇ ਸਾਰੇ ਸ਼ਹਿਰਾਂ 'ਚ। ਫਿਰ ਬਿਲਡਰਾਂ ਨੇ ਤੇ ਕੇਜਰੀਵਾਲ ਨੇ ਮੀਟਿੰਗ ਕਰਕੇ ਨਕਸ਼ਾ ਬਣਾ ਲਿਆ ਕਿ ਆਹ ਜ਼ਮੀਨ ਸਾਨੂੰ ਦੇ ਦਿਓ। ਤੇ ਫਿਰ ਉਹਨੇ ਕੀ ਸੋਚਿਆ, ਕਿਵੇਂ ਦੇਵਾਂਗੇ? ਤੇ ਬਿਲਡਰਾਂ ਨੇ ਕਿਹਾ ਕਿ ਅਸੀਂ ਜੇ ਤੁਸੀਂ ਸਸਤੀ ਜ਼ਮੀਨ ਦਿਓਗੇ ਤਾਂ ਹੀ ਅਸੀਂ ਤੁਹਾਨੂੰ ਮੋਢੇ ਕੱਫੇ ਦੇ ਸਕਾਂਗੇ। ਫਿਰ ਇਹਨੇ ਇੱਕ ਸਕੀਮ ਲੱਗੀ, ਕਿਉਂਕਿ ਜਦੋਂ ਬਾਦਲ ਸਾਹਿਬ ਆਪਣੀ ਜ਼ਮੀਨ ਆਪਾਂ ਕਿਸੇ ਕੰਮ ਵਾਸਤੇ ਲੈਂਦੇ ਸੀ, ਭਾਵੇਂ ਘੁੱਦਾ ਯੂਨੀਵਰਸਿਟੀ ਬਣੀ, ਭਾਵੇਂ ਅੱਜ ਥਰਮਲ ਪਲਾਂਟ ਬਣਿਆ, ਕਿਸਾਨਾਂ ਨੂੰ ਬਣਾਉਂਦੇ ਸੀ, ਜੋ ਮੂੰਹ ਤੋਂ ਕੱਢ ਦਿੰਦੇ ਸੀ ਆਪਣੇ ਨਾਲ ਦੇ ਨਾਲ ਉਹ ਤੋਂ ਵੱਧ ਦਿੰਦੇ ਸੀ। ਦਿੰਦੇ ਸੀ ਕਿ ਨਹੀਂ ਬਾਪੂ ਬਾਦਲ? 4 ਗੁਣਾ। ਮੈਨੂੰ ਲੱਗਦਾ ਬਾਅਦ ਵਿੱਚ ਮੈਂ ਕਈ ਵਾਰ ਪਿੰਡਾਂ 'ਚ ਲੜਾਈ ਪੈ ਜਾਂਦੀ ਸੀ ਕਿ ਸਾਡੀ ਜ਼ਮੀਨ ਕਿਉਂ ਨਹੀਂ ਦਿੰਦੇ, ਕਿਉਂਕਿ ਗੁਜ਼ਾਰਾ ਭੱਤਾ ਤੋਂ ਲੈ ਕੇ ਸਾਰਾ ਕੁਝ। ਉਦੋਂ ਕਮੇਟੀ ਵਿੱਚ ਪਿੰਡ ਦਾ ਸਰਪੰਚ ਹੁੰਦਾ ਸੀ, ਐਮਐਲਏ ਹੁੰਦਾ ਸੀ, ਤੇ ਜੋ ਫੈਸਲਾ ਹੋ ਜਾਂਦਾ ਸੀ, ਮੇਰੇ ਬਾਪੂ ਬਾਦਲ ਦੀ ਸੋਚ ਸੀ ਕਿ ਕਿਸਾਨ ਨੇ ਆਪਣਾ ਦਿਲ ਦਿੱਤਾ ਹੈ, ਤੇ ਉਹਨੂੰ ਕਿਸੇ ਚੀਜ਼ ਦੀ ਇਹ ਨਹੀਂ ਹੋਣੀ ਚਾਹੀਦੀ ਕਿ ਮੈਂ ਆਪਣੀ ਜ਼ਮੀਨ ਛੱਡ ਰਿਹਾ ਤੇ ਮੇਰਾ ਬਹੁਤ ਵੱਡਾ ਨੁਕਸਾਨ ਹੋਇਆ। ਮੈਨੂੰ ਯਾਦ ਹੈ ਜਿਹੜੇ ਆਪਣੇ ਕਿਸਾਨਾਂ ਨੇ ਆਪਾਂ ਜ਼ਮੀਨ ਭਾਵੇਂ ਥਰਮਲ ਪਲਾਂਟ ਵਾਸਤੇ ਭਾਵੇਂ ਯੂਨੀਵਰਸਿਟੀ ਵਾਸਤੇ ਕੀਤੀ, ਜੇ ਉਹਨਾਂ ਨੇ 20 ਕਿੱਲੇ ਦਿੱਤੀ ਤੇ ਜਾ ਕੇ 50-60 ਕਿੱਲੇ ਬਣਾ ਲਏ ਅੱਗੇ ਜਾ ਕੇ, ਕਿਉਂਕਿ ਨਾਲੇ ਮੋਟਰਾਂ ਸਾਰਾ ਕੁਛ ਹੀ। ਤੇ ਇਹਨਾਂ ਨੂੰ ਤਾਂ ਪਤਾ ਨਹੀਂ, ਆਹ ਤਾਂ ਦਿੱਲੀ ਵਾਲੇ ਐ, ਕੇਜਰੀਵਾਲ ਨੂੰ ਕੀ ਪਤਾ ਹੈ ਝੋਨਾ ਕਿਵੇਂ ਬੀਜ ਲਾਈਦਾ, ਨਰਮਾ ਕਿਵੇਂ ਹੁੰਦਾ, ਇਹਨੂੰ ਤਾਂ ਪਤਾ ਨਹੀਂ, ਆ ਤਾਂ ਇੱਥੇ ਲੁੱਟਣ ਆਇਆ ਪੰਜਾਬ ਵਿੱਚ। ਆ Bhagwant Mann ਨਹੀਂ ਆ ਮੁੱਖ ਮੰਤਰੀ, ਕੇਜਰੀਵਾਲ ਹੈ। ਮੋਹਾਲੀ ਵਿੱਚ ਮਾਰਕਫੈੱਡ ਦਾ ਦਫ਼ਤਰ ਤੇ ਆਪਣਾ ਘਰ ਬਣਾ ਲਿਆ, ਹੁਣ ਮੋਹਾਲੀ ਰਹਿੰਦਾ। ਆ ਸਿਸੋਡੀਆ ਜਿਹੜਾ ਇਹਨਾਂ ਦਾ ਉੱਥੋਂ ਕੱਢਿਆ, ਜੇਲ੍ਹ ਚੋਂ ਆਇਆ, ਉਹਨੂੰ ਚੀਫ ਮਿਨਿਸਟਰ ਦੀ ਨਾਲ ਦੀ ਕੋਠੀ ਦੇਤੀ ਹੈ। ਚਾਰ ਮਹਿਕਮੇ ਸਿਸੋਡੀਏ ਕੋਲੇ ਹੈ ਤੇ ਚਾਰ ਮਹਿਕਮੇ ਜੈਨ ਕੋਲੇ ਹੈ ਤੇ ਮੁੱਖ ਮੰਤਰੀ ਬਣ ਗਿਆ ਕੇਜਰੀਵਾਲ। ਪੰਜਾਬ ਦੇ ਅਫਸਰ Bhagwant Mann ਕੋਲੇ ਨਹੀਂ ਜਾਂਦੇ, ਮੀਟਿੰਗਾਂ ਪੰਜਾਬ ਭਵਨ ਚ ਕੇਜਰੀਵਾਲ ਕਰਦਾ ਹੈ ਜਿੱਥੇ ਮੁੱਖ ਮੰਤਰੀ ਨੂੰ ਕਰਨਾ ਚਾਹੀਦਾ। ਮੈਂ ਵਾਪਸ ਉਸ ਗੱਲ ਤੇ ਆਉਣਾ। ਇਹਨਾਂ ਨੇ ਕੀ ਸੋਚਿਆ ਕਿ ਕਿਵੇਂ ਦੇਵਾਂਗੇ? ਜਿਹੜਾ ਐਕਟ ਬਾਦਲ ਸਾਹਿਬ ਦੇ ਟਾਈਮ ਸੀ, ਉਸ ਹਿਸਾਬ ਨਾਲ ਤਾਂ ਕਰੋੜਾਂ ਰੁਪਏ ਦੇਣਾ ਪੈਣਾ। ਇਹਨਾਂ ਨੇ ਇੱਕ ਨਵਾਂ ਫੈਸਲਾ ਕਰ ਲਿਆ। ਜਿਹੜਾ 25-30 ਸਾਲ ਪਹਿਲੇ ਕੋਈ ਪੁਰਾਣਾ ਐਕਟ ਸੀ, ਜੋ ਉਦੋਂ ਦਾ ਜ਼ਮੀਨਾਂ ਉਦੋਂ ਕੁਝ ਹੁੰਦਾ ਹੀ ਨਹੀਂ ਸੀ, ਉਹ ਕੱਢ ਲਿਆ। ਉਹ ਕਾਨੂੰਨ ਹੈ ਹੀ ਨਹੀਂ, ਪਰ ਉਹਦਾ ਨਾਂ ਲਾ ਲਿਆ। ਤੇ ਉਹਦੇ ਵਿੱਚ ਇੱਕ ਉਹਨਾਂ ਦਾ ਸੈਕਸ਼ਨ ਹੈ, 56 ਸੈਕਸ਼ਨ ਉਸ ਕਾਨੂੰਨ ਵਿੱਚ, ਕਿ ਗਵਰਨਮੈਂਟ ਜਿਹਦਾ ਮਰਜ਼ੀ ਲੈਂਡ ਐਕਵਾਇਰ ਕਰ ਸਕਦੀ ਹੈ, ਕਿਸੇ ਮਰਜ਼ੀ ਰੇਟ ਤੇ ਕਰ ਸਕਦੀ ਹੈ ਤੇ ਐਕਵਾਇਰ ਕਰਨ ਦੇ ਬਾਅਦ ਕਿਸੇ ਮਰਜ਼ੀ ਨੂੰ ਦੇ ਸਕਦੀ ਹੈ। ਅਫਸਰ ਡਰ ਗਏ ਕਿ ਅਸੀਂ ਆਹ ਕਿਵੇਂ ਕਰਾਂਗੇ, ਕਿਉਂਕਿ ਉਹਨਾਂ ਨੂੰ ਤਾਂ ਪਤਾ ਹੈ 1.5 ਸਾਲ ਰਹਿ ਗਿਆ, ਸਾਰੇ ਅੰਦਰ ਹੋਣਗੇ। ਫਿਰ ਇਹਨਾਂ ਨੇ ਅਫਸਰਾਂ ਨੇ ਕਿਹਾ, ਫਿਰ ਇਹਨਾਂ ਨੇ ਚੀਫ ਸੈਕਟਰੀ ਪੱਟਿਆ ਪੰਜਾਬ ਦਾ, ਕਿਉਂਕਿ ਜਿਹੜੀ ਜ਼ਮੀਨ ਅਕਵਾਇਰ ਹੁੰਦੀ ਹੈ ਉਸ ਕਮੇਟੀ ਦਾ ਚੇਅਰਮੈਨ ਮੁੱਖ ਮੰਤਰੀ ਹੁੰਦਾ ਹੈ ਤੇ ਵੱਖ-ਵੱਖ ਸਾਰੇ ਮਹਿਕਮਿਆਂ ਦੇ ਮੰਤਰੀ ਹੁੰਦੇ ਤੇ ਸੈਕਟਰੀ ਹੁੰਦੇ ਆ। ਤੁਸੀਂ ਦੇਖੋ, ਉਹਨਾਂ ਨੇ ਮੁੱਖ ਮੰਤਰੀ ਦਾ ਵੀ ਨਾਂ ਕੱਢਤਾ, ਸੈਕਟਰੀਆਂ ਦਾ ਵੀ ਕੱਢਤਾ, ਸਾਰੇ ਨਾਂ ਕੱਢਤੇ ਤੇ 5 ਮੈਂਬਰ ਕਮੇਟੀ ਬਣਾਤੀ ਜਿਹੜੀ ਸਾਰੀ 40,000 ਏਕੜ ਐਕਵਾਇਰ ਕਰੂਗੀ।
ਉਹਦਾ ਚੇਅਰਮੈਨ ਲਾਤਾ ਚੀਫ ਸੈਕਟਰੀ, ਕਿਉਂਕਿ ਚੀਫ ਸੈਕਟਰੀ ਬਣ ਨਹੀਂ ਸਕਦਾ ਸੀ ਚੀਫ ਸੈਕਟਰੀ, ਉਹਨੂੰ ਲਾਲਚ ਦੇਤਾ, ਯਾਰ ਤੂੰ ਤਾਂ ਰਿਟਾਇਰ ਹੋਣ ਵਾਲਾ, ਤੈਨੂੰ ਚੀਫ ਸੈਕਟਰੀ ਬਣਾ ਦਿੰਦੇ ਆ। ਉਹ ਚੀਫ ਸੈਕਟਰੀ ਸਾਹਿਬ 1.5 ਸਾਲ ਬਾਅਦ ਕਿਹੜੀ ਜੇਲ੍ਹ ਜਾਓਗੇ? ਐਵੇਂ ਤੁਸੀਂ ਇਹਨਾਂ ਦੇ ਗੱਲਾਂ ਚ ਆਈ ਜਾਂਦੇ ਹੋ, ਪੰਜਾਬ ਨੂੰ ਮਾਰਨ ਵਾਲੇ ਲੋਕ, ਲੁੱਟਣ ਵਾਲੇ ਲੋਕਾਂ ਦਾ ਸਾਥ ਦੇ ਰਹੇ ਹੋ। ਪੂਰੀ ਜ਼ਿੰਦਗੀ ਤੁਸੀਂ ਪੰਜਾਬ ਦੇ ਅਫਸਰ ਰਹੇ ਹੋ, ਘੱਟ ਤੋਂ ਘੱਟ ਇੰਨੀ ਸ਼ਰਮ ਤਾਂ ਕਰੋ ਕਿ ਤੁਸੀਂ ਪੰਜਾਬ ਦੇ ਲੋਕਾਂ ਦੀ ਕਬਜ਼ਾ ਕਰ ਲੁੱਟਣ ਆਏ ਆ, ਉਹਨਾਂ ਦਾ ਸਾਥ ਦੇ ਰਹੇ ਹੋ। ਤੇ ਦੂਜੇ ਬੰਦੇ ਕਿਹੜੇ ਆ, ਤੁਸੀਂ ਹੈਰਾਨ ਰਹਿ ਜਾਓਗੇ, ਜਿਹਦਾ ਕੋਈ ਲੈਣਾ ਦੇਣਾ ਪੰਜਾਬ 'ਚ ਨਹੀਂ। ਇੱਕ ਦਿੱਲੀੋਂ ਹੈਗਾ ਅਨੁਰਾਗ ਕੁੰਡੂ, ਨਾਮ ਹੀ ਨਹੀਂ ਕਿਹਾ ਜਾਂਦਾ ਯਾਰ। ਉਹ ਕਮੇਟੀ ਵਿੱਚ ਚੀਫ ਸੈਕਟਰੀ ਦੇ ਨਾਲ ਜਿਹਨੇ ਸਾਰੇ 40,000 ਏਕੜ ਅਕਵਾਇਰ ਕਰਨਾ ਹੈ, ਅਨੁਰਾਗ ਕੁੰਡੂ। ਦੂਜਾ ਹੈਗਾ ਸ਼ੌਕਤ ਰੋਏ, ਮੈਨੂੰ ਲੱਗਦਾ ਉੱਥੋਂ ਬੰਗਾਲ ਦਾ ਹੋਣਾ ਹੈ। ਇੱਕ ਵੈਭਵ ਮਹੇਸ਼ਵਰੀ, ਮਹੇਸ਼ਵਰੀ ਕਿੱਥੋਂ ਦੇ? ਹਾਂ ਉਧਰ। ਇਹ ਕੋਈ ਸੀਮਾ ਬੰਸਲ ਨਾ ਹੀ ਨਹੀਂ ਪਤਾ ਯਾਰ, ਸਾਰੇ ਉੱਥੋਂ ਲਿਆਂਦੇ ਆ। ਹੁਣ ਆਹ 40,000 ਏਕੜ ਅਕਵਾਇਰ ਕਰਨਗੇ। ਮੈਂ ਕੁੰਡੂ ਸ਼ੁੰਡੂ ਸਾਰਿਆਂ ਨੂੰ ਕਹਿ ਦੇਣਾ, ਪੰਜਾਬ 'ਚ ਨਹੀਂ ਵੰਡ ਦਿੰਦੇ। ਮੈਂ ਤੁਹਾਨੂੰ ਗਰੰਟੀ ਦਿੰਦਾ, ਮੈਂ ਤੁਹਾਨੂੰ ਗਰੰਟੀ ਦਿੰਦਾ, ਜਿਵੇਂ ਬਾਪੂ ਬਾਦਲ ਨੇ ਕਿਤੇ ਪਰਵਾਹ ਨਹੀਂ ਕੀਤੀ, ਜਦੋਂ ਕੋਈ ਪੰਗਾ ਲੈਂਦਾ ਸੀ ਪੰਜਾਬ ਨਾਲ, ਕੌਮ ਨਾਲ, ਬਾਪੂ ਬਾਦਲ ਅੱਗੇ ਹੁੰਦੇ ਸੀ ਕਿ ਨਹੀਂ? ਤੇ ਉਹਨਾਂ ਦੇ ਨਾਲ ਤੁਹਾਡੇ ਬਜ਼ੁਰਗ ਹੁੰਦੇ ਸੀ ਕਿ ਨਹੀਂ? ਉਵੇਂ ਹੀ akali dal ਤੁਹਾਡੀ ਮਾਂ ਪਾਰਟੀ ਹੈ, ਪੰਜਾਬ ਦੀ ਹੈ, ਖੇਤਰੀ ਪਾਰਟੀ ਹੈ, ਤੁਹਾਡੀ ਹੈ। ਅਸੀਂ ਜਿਉਣਾ ਮਰਨਾ ਤੁਹਾਡੇ ਵਾਸਤੇ ਹੈ, ਪੰਜਾਬ ਵਾਸਤੇ ਹੈ। ਅਸੀਂ ਬਾਦਲ, ਬਾਪੂ ਬਾਦਲ ਜਦੋਂ ਉੱਠਦੇ ਸੀ, ਉਹਨਾਂ ਦੇ ਦਿਲ 'ਚ ਪੰਜਾਬ ਸੀ, ਸੌਂਦੇ ਸੀ ਪੰਜਾਬ ਸੀ, ਉਹਨਾਂ ਦੇ ਦਿਲ 'ਚ ਗਰੀਬ ਸੀ, ਕਿਸਾਨ ਸੀ। ਮੁੱਖ ਮੰਤਰੀ ਹੁੰਦੇ, ਮੈਨੂੰ ਲੱਗਦਾ ਕੋਈ ਦਿਨ ਨਹੀਂ ਸੀ ਜਿੱਥੇ 5 ਵਜੇ ਉੱਠ ਕੇ ਕਿਸੇ ਨਾ ਕਿਸੇ ਪਿੰਡ 'ਚ, ਸੱਥ 'ਚ, ਵਿਹੜੇ 'ਚ ਜਾਂ ਕਿਸੇ ਦੇ ਘਰੇ ਨਾ ਹੋਣ। ਮੁੱਖ ਮੰਤਰੀ ਉਹ ਹੁੰਦਾ, ਇਹਨਾਂ ਵਾਂਗੂ ਨਹੀਂ ਜਿਹੜੇ ਆਪਾਂ 10 ਸਾਲ ਖਰਾਬ ਕਰ ਲਏ। ਇੱਕ ਕੈਪਟਨ ਅਮਰਿੰਦਰ ਸਿੰਘ ਇੱਥੇ ਹੀ ਬਠਿੰਡੇ ਉਹਨੇ ਝੂਠੀ ਸਹੁੰ ਖਾ ਗਈ ਤੇ ਆਪਾਂ ਸਾਰੇ ਮਗਰ ਲੱਗ ਗਏ। ਉਹਦੇ ਵਾਰਾ ਇੱਕ ਨਵਾਂ ਠੱਗ ਆ ਗਿਆ, ਝਾੜੂ ਵਾਲੇ, ਆਪਾਂ ਹੁਣ ਮਗਰ ਲੱਗ ਗਏ ਤੇ 10 ਸਾਲ ਕੀ ਹੋਇਆ? ਜ਼ਿੰਦਗੀ ਖਰਾਬ ਹੋ ਗਈ ਨਾ। ਹੁਣ ਆਪਾਂ ਮੈਂ ਕਹਿਣਾ ਚਾਹਣਾ, ਹੁਣ ਮੈਂ ਤੁਹਾਨੂੰ ਪੂਰੇ ਪੰਜਾਬ ਦਾ ਨਕਸ਼ਾ ਦੱਸਦਾ। ਅੱਜ ਅਖਬਾਰ 'ਚ ਵੀ ਆਇਆ, ਅੰਗਰੇਜ਼ੀ ਟ੍ਰਿਬਿਊਨ 'ਚ, ਪਿਛਲੇ 25 ਸਾਲਾਂ 'ਚ ਕੱਲਾ 11,000 ਏਕੜ ਅਕਵਾਇਰ ਹੋਇਆ। 25 ਸਾਲਾਂ 'ਚ, 25 ਸਾਲਾਂ ਆ। ਯਾਰ ਥੱਲੇ ਬਹਿ ਜਾਓ, ਥੱਲੇ ਬਹਿ ਜਾਓ ਸਾਰੇ। ਉਹ ਨਹੀਂ ਨਹੀਂ, ਉਹ ਕੈਮਰੇ ਵਾਲੇ ਜ਼ਿਆਦਾ ਬੰਦ ਕਰ, ਥੱਲੇ ਬੈਠੋ ਯਾਰ, ਥੱਲੇ। ਨਾ ਨਾ ਨਾ, ਥੱਲੇ ਥੱਲੇ ਬਹਿ ਜਾਓ। ਹਾਂ ਸਾਰੇ ਹਾਂ, ਹੁਣ ਇਹ ਦੱਸ, ਮੈਂ ਤੁਹਾਨੂੰ ਦੱਸਣਾ ਚਾਹਣਾ ਯਾਰ, ਤੁਸੀਂ ਵੀ ਥੋੜੇ ਹੋ ਜਾਓ, ਗੋਡੇ ਥੋੜੇ ਥੱਲੇ ਕਰ ਲਓ ਮੁੰਡਿਓ, ਤੁਹਾਡਾ ਕੋਈ ਫਰਕ ਨਹੀਂ ਪੈਂਦਾ। ਉਹ ਤੂੰ ਵੀ ਹੋ ਜਾ ਗੁਰੂ। ਅੱਛਾ, 25 ਸਾਲਾਂ 'ਚ, ਪਿਛਲੇ 25 ਸਾਲਾਂ 'ਚ ਟੋਟਲ 11,000 ਕਿੱਲਾ ਅਕਵਾਇਰ ਹੋਇਆ ਹੈ। ਹਲੇ ਤੱਕ 2000 ਕਿੱਲਾ ਤਾਂ ਡਿਵੈਲਪ ਹੀ ਨਹੀਂ ਹੋਇਆ 25 ਸਾਲਾਂ 'ਚ, ਤੇ ਇਹਨਾਂ ਨੇ ਕਿੰਨਾ ਕਰ ਰਿਹਾ? 40,000 ਕਿੱਲਾ। ਆਹ ਤਾਂ ਦੇਖ ਰਿਹਾ ਗਰਮ ਪਾਣੀ ਕਿੰਨਾ ਕੁ ਗਰਮ ਹੈ। ਜੇ ਉਹਨਾਂ ਨੂੰ ਲੱਗਿਆ ਠੰਡਾ ਹੈ ਤੇ 60-70 ਹਜ਼ਾਰ ਕਿੱਲਾ ਹੋਰ ਚੱਕ ਲੈਣਗੇ, ਕੋਈ ਜ਼ਮੀਨ ਰਹਿਣੀ ਨਹੀਂ। ਮੈਂ ਤੁਹਾਨੂੰ ਹੋਰ ਦੱਸਦਾ, ਪੂਰਾ ਚੰਡੀਗੜ੍ਹ, ਚੰਡੀਗੜ੍ਹ ਬਣੇ ਨੂੰ ਕਿੰਨਾ ਟਾਈਮ ਹੋ ਗਿਆ? ਮਤਲਬ 70 ਹੈ, 75 ਸਾਲ ਹੋ ਗਏ।
ਚੰਡੀਗੜ੍ਹ ਨੂੰ 75 ਸਾਲ ਹੋ ਗਏ। 75 ਸਾਲ ਹੋ ਗਏ।
ਪੂਰਾ ਚੰਡੀਗੜ੍ਹ 28,000 ਕਿੱਲਿਆਂ 'ਚ ਅਕਵਾਇਰ ਕੀਤੀ ਸੀ ਉਦੋਂ 28,000, ਹਲੇ ਵੀ 8000 ਕਿੱਲਾ ਖਾਲੀ ਪਿਆ ਹੈ। ਤੇ ਆ ਕਹਿੰਦੀ ਹੈ 40,000 ਲੈਣਾ ਕਿਸ ਵਾਸਤੇ ਹੈ? ਕਿਉਂਕਿ ਬਿਲਡਰਾਂ ਨੇ ਐਡਵਾਂਸ ਫੜੀ ਬੈਠੇ ਹੈ। ਮੈਂ ਕੇਜਰੀਵਾਲ ਤੇ ਬਿਲਡਰਾਂ ਨੂੰ ਵੀ ਦੱਸਣਾ ਚਾਹਣਾ ਹੈ, akali dal ਤੁਹਾਨੂੰ ਵੜਨ ਨਹੀਂ ਦਊਗਾ। ਤੇ ਮੈਂ ਅੱਜ ਕਹਿਣਾ, ਪੰਜਾਬ ਦੇ ਲੋਕ ਖੜੇ ਐ, ਆ ਬਹਾਦਰ ਸੂਰਮੇ ਐ ਜਿਹੜੇ ਕੁਝ ਵੀ ਕੁਰਬਾਨੀ ਕਰ ਸਕਦੇ ਐ। Bhagwant Mann, ਕੇਜਰੀਵਾਲ, ਤੈਨੂੰ ਗੋਡੇ ਟੇਕਣੇ ਹੀ ਪੈਣੇ ਆ, ਵਾਪਸ ਕਾਨੂੰਨ ਲੈਣਾ ਹੀ ਪੈਣਾ ਹੈ।
ਸਰਦਾਰ Sukhbir ਸਿੰਘ ਬਾਦਲ ਜਿੰਦਾਬਾਦ। ਸਰਦਾਰ Sukhbir ਸਿੰਘ ਬਾਦਲ।
ਮੈਂ ਗਰੰਟੀ ਦਿੰਨਾ, ਜਿਵੇਂ akali dal ਚੱਲ ਪਿਆ, ਇਹਨਾਂ ਨੂੰ ਗੋਡੇ ਟੇਕਣੇ ਹੀ ਪੈਣੇ ਆ, ਤੁਹਾਡੀ ਤਾਕਤ ਸਾਹਮਣੇ ਟੇਕਣੇ ਪੈਣੇ ਆ। ਆ ਜਿਹੜੀ ਇੱਕ ਬਹੁਤ ਵੱਡੀ ਨੁਕਸਾਨ ਜਿਹੜਾ ਇਹਨਾਂ ਨੇ ਕੀਤਾ ਨਾ, ਤੁਹਾਨੂੰ ਉਹਦਾ ਵੀ ਪਤਾ ਹੋਣਾ ਚਾਹੀਦਾ ਹੈ। ਜਿਹੜੀ ਨੋਟੀਫਿਕੇਸ਼ਨ ਕੀਤੀ ਹੈ 40,000 ਕਿੱਲੇ ਤੇ, ਹੁਣ ਉੱਥੇ ਕੋਈ ਰਜਿਸਟਰੀ ਨਹੀਂ ਹੋ ਸਕਦੀ, ਕੋਈ ਸੀਐਲਯੂ ਨਹੀਂ ਹੋ ਸਕਦਾ, ਕੋਈ ਉਹਦੇ ਤੇ ਤੁਸੀਂ ਜੇ ਅੱਛਾ ਕੀ ਕਹਿੰਦੇ ਆ ਕਿ ਜਿਹੜਾ ਤੁਹਾਡਾ ਖੇਤੀ ਦਾ ਲੋਨ ਹੈ ਫਿਰ ਅਸੀਂ ਤੁਹਾਡੇ ਪਲਾਟ ਤੇ ਕਰ ਦਾਂਗੇ ਜਿਹੜੇ ਦੇਵਾਂਗੇ। ਉਹ ਖੇਤੀ ਦਾ ਕਮਾ ਕੇ ਅਸੀਂ ਲਾਹ ਦਿੰਦੇ ਸੀ ਲੋਨ, ਪਲਾਟ ਜੇ 10 ਸਾਲਾਂ ਨੇ ਕਾਲੋਨੀ ਕੱਟੀ ਤੇ ਪਲਾਟ ਦਾ ਕੀ ਹੋਊਗਾ? ਆ ਅਸਲੀ ਗੱਲ ਇਹਨਾਂ ਦੇ ਹੈ ਕਿ ਇਹਨਾਂ ਨੇ ਕਬਜ਼ਾ ਕਰਨਾ ਹੈ, ਜਿਹੜਾ akali dal ਨਹੀਂ ਹੋਣ ਦੇਣਾ, ਦੇਣ ਦਊਗਾ। ਦੂਜੀ ਗੱਲ ਮੈਂ ਕਹਿਣਾ ਚਾਹਣਾ, ਦੇਖੋ ਹਾਲਾਤ ਕੀ ਹੈ, ਆਪਣੇ ਆਪਣੇ ਹੀ ਹੈ।
ਦੇਖੋ ਬਾਦਲ ਸਾਹਿਬ, ਬਾਪੂ ਬਾਦਲ ਦਾ ਰਾਜ ਤੁਸੀਂ ਸਾਰੇ ਜਾਣਦੇ ਹੋ। ਆ ਤੁਸੀਂ ਸਾਰੇ ਬਠਿੰਡੇ ਇਲਾਕੇ ਨਾਲ ਕੋਈ ਕਮੀ ਛੱਡੀ? ਕੋਈ ਦੱਸੋ। ਮੈਨੂੰ ਲੱਗਦਾ ਇੰਨਾ ਸੋਚਿਆ ਵੀ ਨਹੀਂ ਹੋਣਾ। ਏਮਸ ਤੋਂ ਲੈ ਕੇ, ਯੂਨੀਵਰਸਿਟੀਆਂ ਤੋਂ ਲੈ ਕੇ, ਕਾਲਜ ਤੋਂ ਲੈ ਕੇ, ਕੱਸੀਆਂ ਤੋਂ ਲੈ ਕੇ, ਥਰਮਲ ਪਲਾਂਟਾਂ ਤੋਂ ਲੈ ਕੇ, ਪੱਕੇ ਖਾਲਾਂ ਤੋਂ ਲੈ ਕੇ, ਮੈਨੂੰ ਲੱਗਦਾ ਗਲੀ ਸੇਖੋਂ ਸਾਹਿਬ ਮੈਨੂੰ ਪਤਾ ਪਹਿਲੇ ਨਹਿਰੀ ਮਹਿਕਮਾ ਸੀ, ਮੈਨੂੰ ਲੱਗਦਾ ਇੱਥੇ ਸਾਰੇ ਜਿੰਨੇ ਖਾਲ ਪੱਕੇ ਹੋਏ ਆ, ਮਿੰਟ ਕਹਿੰਦੇ ਸੀ ਦੱਸੋ ਕਿੰਨੇ ਚਾਹੀਦੇ ਆ, 200 ਕਰੋੜ ਚੱਕੋ। ਮੈਨੂੰ ਯਾਦ ਆ ਬੁਢਲਾਡੇ ਵਾਲੇ 209 ਕਰੋੜ ਇਹਨਾਂ ਨੂੰ ਕੱਲੇ ਖਾਲਿਆਂ ਵਾਸਤੇ ਲਿਆ ਗਿਆ ਸੀ ਵਿਚਾਰੇ। ਉੱਥੇ ਕਿਸੇ ਨੇ ਦੇਖਿਆ ਨਹੀਂ ਸੀ ਇੰਨੇ ਸਾਲ, ਅੱਜ ਜਾ ਕੇ ਦੇਖੋ। ਆ ਇੱਧਰ ਤਲਵੰਡੀ ਸਾਬੋ ਵਾਲੇ ਉਹ ਤੁਹਾਡੇ ਕੱਸੀਆਂ ਦੇ ਟਿਊਬਵੈੱਲ ਨਹੀਂ ਲਵਾਤੇ ਸਰਕਾਰੀ ਹੈਗੇ ਕੋਈ ਉਹਨਾਂ ਪਿੰਡਾਂ ਦੇ? ਹਾਂ, ਆ ਕਹਿੰਦੇ ਪਾਣੀ ਟੇਲ ਪੂਰਾ ਆਉਂਦਾ ਨਹੀਂ, ਮੈਂ ਕਿਹਾ ਸਰਕਾਰੀ ਟਿਊਬਵੈੱਲ ਲਾ ਦਿਓ ਉੱਥੇ। ਫਿਰ ਕਹਿੰਦੇ ਸਾਡਾ ਬਿੱਲ ਕੌਣ ਭਰੂਗਾ? ਮੈਂ ਕਿਹਾ ਬਾਪੂ ਬਾਦਲ ਭਰੂਗਾ, ਤੁਹਾਨੂੰ ਚਿੰਤਾ ਕਰਨ ਦੀ ਲੋੜ ਨਹੀਂ। ਅੱਛਾ ਤੁਸੀਂ ਦੇਖ ਲਓ, ਆ ਮਲੂਕਾ ਸਾਹਿਬ ਮੇਰੇ ਕੋਲੇ ਆਏ, ਆ ਰਾਮਪੁਰਾ ਮੈਨੂੰ ਲੱਗਦਾ ਸ਼ਹਿਰ ਹਾਂ ਨੌ ਤੇ ਆ ਜਿਹੜਾ ਮਲੂਕਾ ਸਾਹਿਬ ਨੂੰ ਪੁੱਛੋ, 100 ਕਰੋੜ ਸ਼ਹਿਰ ਵਾਸਤੇ ਕੋਈ ਚੀਜ਼ ਛੱਡੀ ਨਹੀਂ। ਬਠਿੰਡਾ ਕੀ ਸੀ ਕੀ ਹੈ। ਆ ਸੜਕਾਂ ਦੇਖੋ, ਇੱਥੋਂ ਤੁਸੀਂ ਮੈਨੂੰ ਲੱਗਦਾ ਤੁਸੀਂ ਗੁਰੂ ਦੀ ਨਗਰੀ ਅੰਮ੍ਰਿਤਸਰ ਮੱਥਾ ਟੇਕਣ ਜਾਂਦੇ ਹੋ ਹਰ ਵਾਰ, ਮੈਨੂੰ ਲੱਗਦਾ ਚੌਥਾ ਗੇੜ ਤਾਂ ਨਹੀਂ ਲੱਗਦਾ, ਉੱਥੇ ਚੌਥੇ ਗੇੜ ਲਾਉਂਦੇ ਲਾਉਂਦੇ ਅੰਮ੍ਰਿਤਸਰ ਪਹੁੰਚ ਜਾਂਦੇ ਹੋ। ਆ ਫਰਕ ਹੈ ਆਪਣਿਆਂ ਦਾ। ਮੈਨੂੰ ਦੁੱਖ ਲੱਗਦਾ, ਦੁੱਖ ਲੱਗਦਾ ਕਿ ਆਪਾਂ 10 ਸਾਲ ਖਰਾਬ ਕਰ ਲਏ ਆਪਣੇ। ਯਾਰ ਪੰਜਾਬ ਆਪਣਾ ਘਰ ਹੈ। ਹੁਣ ਤਾਂ ਆਪਣੇ ਮੁੰਡਿਆਂ ਨੂੰ ਆਸਟ੍ਰੇਲੀਆ ਵਾਲੇ ਵੀ ਨਹੀਂ ਲੈਣ ਨੂੰ ਤਿਆਰ, ਨਾ ਕੈਨੇਡਾ ਲੈਣ ਨੂੰ ਤਿਆਰ ਹੈ। ਹੁਣ ਤਾਂ ਰਹਿਣਾ ਆਪਾਂ ਇੱਥੇ ਹੈ, ਆਪਣੇ ਪੰਜਾਬ ਨੂੰ ਬਚਾ ਲਈਏ। ਮੈਂ ਹੋਈ ਕਹਿਣ ਲੱਗਿਆ, ਦੇਖੋ ਅਸੀਂ 24 ਘੰਟੇ ਤੁਹਾਡੇ ਵਿੱਚ ਸੀ, ਤੁਹਾਡੀ ਸਰਕਾਰ ਸੀ। ਆ ਜਿਹੜੇ ਤੁਹਾਡੇ ਟਿਊਬਵੈੱਲ ਕਨੈਕਸ਼ਨ ਦੀ ਗੱਲ ਆ ਗਈ, ਮੇਰੇ ਕੋਲ ਕੋਈ ਦੱਸ ਰਿਹਾ ਸੀ, ਮੈਂ ਜਦੋਂ ਮਹਿਕਮਾ ਮੇਰੇ ਕੋਲੇ ਸੀ ਤੇ ਮੈਂ ਅਫਸਰਾਂ ਨੂੰ ਸੱਦਿਆ, ਮੈਂ ਕਿਹਾ ਟੋਟਲ ਪੰਜਾਬ 'ਚ ਕਿੰਨੇ ਟਿਊਬਵੈੱਲ ਕਨੈਕਸ਼ਨ ਹੈ? ਕਹਿੰਦੇ ਜੀ 15 ਲੱਖ। ਮੈਂ ਕਿਹਾ ਅੰਕਲ ਉਹ ਦੱਸੋ ਕਿ ਕਿਹੜੀ ਕਿਹੜੀ ਪਾਰਟੀ ਦੀ ਸਰਕਾਰ 'ਚ ਕਿੰਨੇ ਲੱਗੇ ਆ? ਤੁਸੀਂ ਹੈਰਾਨ ਲੈ ਜਾਓਗੇ, 13.5 ਲੱਖ ਟਿਊਬਵੈੱਲ ਕਨੈਕਸ਼ਨ ਬਾਪੂ ਬਾਦਲ ਨੇ ਆਪਣੀ ਸਰਕਾਰਾਂ 'ਚ ਦਿੱਤੇ। ਮੈਨੂੰ ਯਾਦ ਹੈ, ਫਿਰ ਮੇਰੇ ਕੋਲੇ ਲੋਕੀ ਆ ਗਏ, ਕਹਿੰਦੇ ਟਿਊਬਵੈੱਲ ਕਨੈਕਸ਼ਨ ਹੋਰ ਦਿਓ। ਮੈਨੂੰ ਲੱਗਦਾ 2 ਲੱਖ ਉਦੋਂ ਵੰਡੇ ਸੀ, ਵੰਡੇ ਸੀ ਕਿ ਨਹੀਂ ਤੁਹਾਨੂੰ? ਅੱਛਾ ਹੋਰ ਦੱਸੋ ਕਿੰਨਾ ਕੋਲੇ ਹੈ ਨਹੀਂ ਹਲੇ ਹੈਗੇ? ਯਾਰ ਹੁਣ ਗਲਤੀ ਨਾ ਕਰਿਓ, ਕੋਈ ਬਦਲਾਅ ਵਾਲਾ ਆ ਗਿਆ ਨਾ ਫਿਰ ਨਹੀਂ ਮਿਲਣੇ ਤੁਹਾਨੂੰ। ਮੈਂ ਤੁਹਾਨੂੰ ਹੁਣ 15-15 ਲੱਖ ਦੇ ਹੋ ਗਏ ਐ, ਔਖਾ ਸੌਖਾ 1.5 ਸਾਲ ਟਪਾ ਲਓ, ਮੁਫਤ ਦਊਂਗਾ ਤੁਹਾਨੂੰ, ਸਾਰਿਆਂ ਨੂੰ ਦਊਂਗਾ।
ਸਾਹਮਣੇ ਬਿਲਡਿੰਗਾਂ ਤੁਸੀਂ ਬਣਾਈਆਂ ਜੀ, ਸਾਹਮਣੇ ਖੜੀਆਂ।
ਇਸ ਕਰਕੇ ਅੱਜ ਹਾਲਾਤ ਕੀ ਹੈ ਪੰਜਾਬ ਦੇ? ਮੁਲਾਜ਼ਮਾਂ ਨੂੰ ਤਨਖਾਹਾਂ 2-2 3-3 ਮਹੀਨੇ ਹੋ ਗਏ ਨਹੀਂ ਮਿਲੀਆਂ, ਜਿਹੜਾ ਡੀਏ ਨਹੀਂ ਮਿਲਿਆ, ਇੱਕ ਇੱਟ ਨਹੀਂ ਲੱਗੀ, ਟੋਏ ਸੜਕਾਂ ਤੇ ਪੈ ਗਏ ਐ, ਪਿੰਡਾਂ ਤਰਫ ਤਾਂ ਦੇਖਦੇ ਹੀ ਨਹੀਂ। ਇਹਨਾਂ ਨੇ ਮੈਂ ਤੁਹਾਨੂੰ ਦੱਸਦਾ ਕਿੱਡੇ ਵੱਡੇ ਵੱਡੇ ਘਪਲੇ ਕੀਤੇ ਐ। ਸਭ ਤੋਂ ਵੱਡਾ ਘਪਲਾ ਜ਼ਮੀਨ ਵਾਲਾ ਨਾ, ਮੈਨੂੰ ਇਹਨਾਂ ਦਾ ਅੰਦਰਲਾ ਬੰਦਾ ਦੱਸਦਾ ਸੀ ਕਿ 30,000 ਕਰੋੜ ਦਾ ਸੌਦਾ ਕੇਜਰੀਵਾਲ ਨੇ ਕੀਤਾ ਬਿਲਡਰਾਂ ਨਾਲ, ਦਿੱਲੀ ਵਾਲਿਆਂ ਨਾਲ, ਕਿ ਇੰਨਾ ਪੈਸਾ ਦਿਓ, ਆਹ ਪੈਸਾ ਇਕੱਠਾ ਕਰਕੇ ਆ ਹਿੰਦੁਸਤਾਨ ਵਿੱਚ ਆਪਣੀ ਪਾਰਟੀ ਖੜਾ ਕਰਨਾ ਚਾਹੁੰਦੇ ਐ। ਦੇਖੋ ਥੋਡੋ ਟੁੱਟ ਲੁੱਟ ਕੇ। ਸਭ ਤੋਂ ਪਹਿਲੇ ਜਦੋਂ ਆਏ ਕਹਿੰਦੇ ਸੀ ਬੜੀ ਇਮਾਨਦਾਰ ਸਰਕਾਰ, ਕੀ ਕਹਿੰਦੇ ਸੀ? ਕੋਈ ਗਨਮੈਨ ਨਹੀਂ ਲਾਵਾਂਗੇ, ਕੋਈ ਹੂਟਰ ਬੰਦ ਕਰ ਦਾਂਗੇ, ਇਹ ਕਰਾਂਗੇ, ਯੋ ਕਰਾਂਗੇ। ਹੁਣ ਦੇਖ ਸਾਰੇ ਠੱਗ ਨਿਕਲੇ ਆ ਨਾ ਬਾਹਰ ਖੁੱਡਾਂ ਚੋਂ। ਮੈਂ ਕਹਿੰਦਾ ਪਤਾ ਨਹੀਂ ਆਪਾਂ ਦੇਖਿਆ ਨਹੀਂ ਕਿਵੇਂ ਨਹੀਂ। ਆਹ ਤੁਹਾਡਾ ਮੋੜ ਵਾਲਾ, ਇਹਨੂੰ ਤਾਂ ਤੁਸੀਂ ਗਧੇ ਤੇ ਚੜਾ ਕੇ, ਤੁਸੀਂ ਗਧੇ ਤੇ ਨਹੀਂ ਚੜਾਇਆ ਸੀ, ਜੁੱਤੇ ਪਾਏ ਸੀ ਤੇ ਐਮਐਲਏ ਬਣਾਤਾ ਯਾਰ। ਪਤਾ ਨਹੀਂ ਕਿਤੇ ਕਿਤੇ ਆ ਜਿਹੜਾ ਪੁੱਛ ਆਹ ਆਪਣਾ ਦਿਹਾਤੀ ਵਾਲਾ ਠੱਗ ਆਪਣੇ ਵਰਕਰਾਂ ਨੂੰ ਠੱਗ ਗਿਆ। ਥੋੜਾ ਇਹਨਾਂ ਦਾ ਦੇਖੋ, ਗਰੀਬ ਵਰਕਰਾਂ ਨੂੰ ਦੇ ਗਿਆ। ਮੈਂ ਕਿਹਾ ਇਹਦੀ ਤਾਂ ਜ਼ਮਾਨਤ ਜ਼ਬਤ ਹੋ ਗਈ, ਪਤਾ ਨਹੀਂ ਕੀ ਮਾਹੌਲ ਬਣਾਇਆ, ਉਹ ਵੀ ਜਿੱਤ ਗਿਆ। ਹੁਣ ਉਹਨਾਂ ਨੇ ਕੀ ਕੀਤਾ? ਇੱਕ ਤਾਂ ਹੁਣ ਇਹਨਾਂ ਨੇ ਕੀ ਕੀਤਾ, ਪੂਰੇ ਹਿੰਦੁਸਤਾਨ ਵਿੱਚ ਇਸ਼ਤਿਹਾਰਬਾਜ਼ੀ ਤੇ ਅਖਬਾਰਾਂ 'ਚ ਦੱਸਣ, ਝੂਠ ਦੱਸਣ ਲੱਗ ਗਏ। 1000 ਕਰੋੜ ਰੁਪਇਆ ਪੰਜਾਬ ਦੇ ਖਜ਼ਾਨੇ ਦਾ ਹੁਣ ਵਰਤ ਰਿਹਾ ਹੈ, ਪਿਛਲੇ 3 ਸਾਲਾਂ ਦੇ ਵਰਤ ਰਿਹਾ ਹੈ। ਤੁਸੀਂ ਨਾਗਾਲੈਂਡ ਦੇ ਅਖਬਾਰ 'ਚ ਪੜ੍ਹ ਲਓ, ਉੱਥੇ ਵੀ ਲਿਖਿਆ ਹੈ। ਕੀ ਅਖਬਾਰ 'ਚ ਕਰਦੇ ਆ ਕਿ ਅਸੀਂ ਹਰ ਔਰਤ ਨੂੰ ਪੰਜਾਬ 'ਚ 1000 ਰੁਪਇਆ ਦੇਤਾ, ਅਸੀਂ 2500 ਰੁਪਇਆ ਪੈਨਸ਼ਨ ਦੇ ਰਹੇ ਹਾਂ ਪੰਜਾਬ 'ਚ। ਉਹਨਾਂ ਨੂੰ ਪਤਾ ਨਾਗਾਲੈਂਡ ਵਾਲੇ ਕਿਹੜੇ ਇੱਥੇ ਆਉਣਗੇ ਪੁੱਛਣ। ਤਾਮਿਲਨਾਡੂ ਤੋਂ ਲੈ ਕੇ ਅਖਬਾਰਾਂ 'ਚ ਆਪਣੀ ਕੇਜਰੀਵਾਲ ਦੀ ਮਸ਼ਹੂਰੀ ਕਰ ਰਹੇ ਤੁਹਾਡੇ ਪੈਸੇ ਨਾਲ, ਤੇ ਜਿਹੜੇ ਅਖਬਾਰਾਂ ਨਾਲ ਤੇ ਜਿਹੜੇ ਮੀਡੀਆ ਕੰਪਨੀ ਨਾਲ। ਦੱਸਾਂ ਕੀ ਸੌਦਾ ਹੋਇਆ? ਜਿੰਨਾ ਪੈਸਾ ਦਿਓਗੇ ਐਡ ਦਾ 25% ਉਹ ਕੈਸ਼ ਵਾਪਸ ਲੈਂਦੇ ਆ। 250 ਕਰੋੜ ਰੁਪਇਆ ਸਾਲ ਦਾ ਕੇਜਰੀਵਾਲ ਕੋਲੇ ਜਾਂਦਾ ਹੈ। ਇਹਦੀ ਵੀ ਇਨਕੁਆਇਰੀ ਹੋਊਗੀ, ਇਹਦੀ ਵੀ ਇਨਕੁਆਇਰੀ ਹੋਊਗੀ। ਜਿਹੜੇ ਆ ਸ਼ਰਾਬ ਦੇ ਘੁਟਾਲਾ ਜਿਹਦੇ ਕਰਕੇ ਦਿੱਲੀ ਆ ਸਾਰੇ ਅੰਦਰ ਗਏ ਸੀ, ਦਿੱਲੀ ਤੋਂ ਵੱਡਾ ਘੁਟਾਲਾ ਇਹਨਾਂ ਨੇ ਪੰਜਾਬ 'ਚ ਕੀਤਾ ਹੈ। ਇਸ ਕਰਕੇ ਮੈਂ ਬੇਨਤੀ ਕਰਨ ਆਇਆ, ਕੱਲਾ akali dal ਹੈ ਜਿਹੜਾ ਜ਼ਬਾਨ ਦਾ ਪੱਕਾ ਹੈ।
ਤੁਸੀਂ ਇਤਿਹਾਸ ਦੇਖ ਲਓ, ਬਾਪੂ ਬਾਦਲ ਨੇ ਜੋ ਵੀ ਵਾਅਦੇ ਕੀਤੇ, ਜੇ ਤੁਹਾਨੂੰ ਕਿਹਾ ਗਰੀਬ ਨੂੰ ਆਟਾ ਦਾਲ ਦਊਂਗਾ, ਪਹਿਲੀ ਕੈਬਨਿਟ 'ਚ ਹੀ ਫੈਸਲਾ ਕਰ ਲਿਆ। ਜੇ ਉਹਨਾਂ ਨੇ ਕਿਹਾ ਲੜਕੀਆਂ ਨੂੰ ਸ਼ਾਦੀ ਸ਼ਗਨ ਦਊਂਗਾ, ਪਹਿਲੀ ਕੈਬਨਿਟ 'ਚ ਕਰ ਲਿਆ। ਜੇ ਕਿਹਾ ਟਿਊਬਵੈੱਲਾਂ ਦੇ ਬਿੱਲ ਮਾਫ ਕਰੂੰਗਾ, ਨਾਲ ਦੇ ਨਾਲ ਕੀਤੇ। ਮੈਨੂੰ ਇੱਕ ਦੱਸ ਦਿਓ ਜਿਹੜੀ ਗੱਲ ਕਹੀ ਤੇ ਨਹੀਂ ਹੋਈ। ਆ ਹੁੰਦਾ ਆਪਣਿਆਂ ਦਾ। ਅਸੀਂ ਤੁਹਾਡੇ ਕੋਲ ਰਹਿਣਾ, ਅਸੀਂ ਕਿਤੇ ਝੂਠ ਨਹੀਂ ਬੋਲਾਂਗੇ। ਇਹਨਾਂ ਨੂੰ ਵੀ ਪਤਾ ਹੈ ਕਿ ਐਤਕੀਂ ਠੱਗੀ ਮਾਰ ਲਈ, ਹੁਣ ਦੁਕਾਨ ਬੰਦ ਕਰਕੇ ਕਿਸੇ ਹੋਰ ਸੂਬੇ ਚਲੇ ਜਾਣਗੇ। ਇਹਨਾਂ ਦਾ ਕੋਈ ਲਗਾਅ ਨਹੀਂ, ਕੋਈ ਰਿਸ਼ਤਾ ਤੁਹਾਡੇ ਨਾਲ ਨਹੀਂ ਹੈ। ਮੇਰੀਆਂ ਬੀਬੀਆਂ ਬੈਠੀਆਂ, ਬੀਬੀ ਜੀ 1000 ਰੁਪਇਆ ਆਇਆ ਇਹਨਾਂ ਦਾ, 2500 ਪੈਨਸ਼ਨ ਤਾਂ ਆ ਗਈ ਹੋਣੀ ਹੈ। ਹੈਂ ਕਿ ਆਟਾ ਦਾਲ ਵੀ ਬੰਦ ਹੋ, ਆਟਾ ਦਾਲ ਵੀ ਬੰਦ ਹੋ ਗਿਆ। ਆ ਜਿਹੜੀ ਕਣਕ ਆ ਰਹੀ ਹੈ ਨਾ, ਆ ਰਹੀ ਹੈ ਸੈਂਟਰ ਦੀ। ਹਾਂ ਹਾਂ, ਸੈਂਟਰ ਦੀ ਹੈ, ਪੰਜਾਬ ਦਾ ਆਟਾ ਦਾਲ ਬੰਦ ਹੈ। ਆ ਹੁਣ ਕਹਿੰਦੇ ਹੈ ਕਿ ਅਸੀਂ 300 ਯੂਨਿਟ ਬਿਜਲੀ ਦੇ ਦਿੱਤੇ, 200 ਤਾਂ ਬਾਪੂ ਬਾਦਲ ਹੀ ਦਿੰਦਾ ਹੁੰਦਾ ਸੀ। ਤੇ ਜੇ ਬਾਪੂ ਬਾਦਲ ਥਰਮਲ ਪਲਾਂਟ ਬਣਾ ਆਉਂਦਾ, 300 ਵੀ ਨਹੀਂ ਮਿਲਨੇ ਸੀ ਤੁਹਾਨੂੰ। ਆ ਬਿਜਲੀ ਪੈਦਾ ਕੀਤੀ ਜਿਹਦੇ ਕਰਕੇ ਤੁਹਾਡੇ ਕੋਲੇ ਖੇਤਾਂ 'ਚ ਬਿਜਲੀ ਆ ਰਹੀ ਹੈ। ਤੁਸੀਂ ਦੇਖ ਲਓ, 10 ਸਾਲ ਹੋ ਗਏ, ਇੱਕ ਯੂਨਿਟ ਬਿਜਲੀ ਦਾ ਪੈਦਾ ਨਹੀਂ ਕੀਤਾ, ਤਾਈਓ ਹੁਣ ਕੱਟ ਲੱਗਣ ਲੱਗ ਗਏ। ਜੇ ਤੁਸੀਂ ਆਪਣੀ ਸਰਕਾਰ ਨਾ ਲੈ ਕੇ ਆਏ, ਆ 4 ਘੰਟੇ 5 ਘੰਟੇ ਨਹੀਂ, ਇੱਕ ਇੱਕ ਘੰਟਾ ਰਹਿ ਜਾਊਗਾ ਟਿਊਬਵੈੱਲਾਂ ਦਾ, ਕਿਉਂਕਿ ਮੰਗ ਵੱਧ ਗਈ ਹੈ, ਪੈਦਾਵਾਰ ਖਤਮ ਹੋ ਗਈ, ਕੀਤੀ ਨਹੀਂ ਹੈ। ਇਸ ਕਰਕੇ ਮੈਂ ਜ਼ਿਆਦਾ ਸਮਾਂ ਨਹੀਂ ਲੈਣਾ। ਮੈਂ ਤੁਹਾਡਾ ਧੰਨਵਾਦ ਵੀ ਕਰਨਾ ਕਿ ਇੰਨੀ ਗਰਮੀ ਦੇ ਬਾਵਜੂਦ ਜਿੱਥੋਂ ਅਖੀਰ ਚੌਂਕ ਤੱਕ ਲੋਕੀ ਖੜੇ ਐ। ਮੈਂ ਇਧਰੋਂ ਆਇਆ ਪਿੰਡੋਂ, ਮੈਨੂੰ ਲੱਗਦਾ 4-5 ਕਿਲੋਮੀਟਰ ਦੀ ਸੜਕਾਂ ਤੇ ਇੱਥੇ ਜਾਮ ਹੋਇਆ ਪਿਆ, ਦੂਜੇ ਪਾਸੇ ਜਾਮ ਹੋਇਆ। ਮੈਂ ਕੇਜਰੀਵਾਲ ਤੇ ਕਾਂਗਰਸੀ ਨੂੰ ਦੱਸ ਦੇਣਾ, ਆ ਜਿਹੜੇ ਅਕਾਲੀ ਵਰਕਰ ਖੜੇ ਹੋ ਗਏ ਐ, ਉਹਨਾਂ ਵਿੱਚ ਆਪਣੇ ਬਜ਼ੁਰਗਾਂ ਦੀ ਸਪਿਰਿਟ ਆ ਗਈ ਹੈ। ਜਿਵੇਂ ਤੁਹਾਡੇ ਬਜ਼ੁਰਗਾਂ ਨੇ ਬਾਪੂ ਬਾਦਲ ਨਾਲ ਜੋ ਵੀ ਆਦੇਸ਼ ਹੁੰਦਾ ਸੀ, ਜੇ 5-5 ਸਾਲ ਜੇਲ੍ਹ ਵੀ ਜਾਣਾ ਹੈ, ਐ ਭੰਗੜੇ ਪਾਉਂਦੇ ਜਾਂਦੇ ਸੀ। ਅੱਜ ਉਹਨਾਂ ਦੇ ਬੱਚੇ ਇੱਥੇ ਬੈਠੇ ਐ। ਅੱਜ ਸਾਰੇ ਪਰਿਵਾਰਾਂ ਨੇ ਫੈਸਲਾ ਕਰ ਲਿਆ ਕਿ ਅਸੀਂ ਹੁਣ ਰੈਸਟ ਤਾਂ ਕਰਾਂਗੇ, ਆਰਾਮ ਤਾਂ ਕਰਾਂਗੇ, ਜਦੋਂ ਤੱਕ ਆਪਣੀ ਕੌਮ ਦੀ, ਆਪਣੀ ਪੰਜਾਬ ਦੀ ਪਾਰਟੀ ਵਾਪਸ ਪੰਜਾਬ ਸੱਤਾ 'ਚ ਨਹੀਂ ਆਉਂਦੀ। ਅੱਜ ਮੈਂ ਇੱਥੇ 2-3 ਐਲਾਨ ਵੀ ਕਰਨ ਚੱਲਿਆ।
ਪਹਿਲਾ ਐਲਾਨ ਹੈ, ਜਦੋਂ ਤੱਕ ਆ ਕੇਜਰੀਵਾਲ ਗੋਡੇ ਨਹੀਂ ਟੇਕਦਾ ਤੁਹਾਡੇ ਸਾਹਮਣੇ, ਆ ਕਾਨੂੰਨ ਵਾਪਸ ਨਹੀਂ ਲੈਂਦਾ, ਉਦੋਂ ਤੱਕ ਇਹਨੂੰ ਸੌਣ ਨਹੀਂ ਦੇਵਾਂਗੇ ਅਸੀਂ। ਇਹਦੇ ਘਰ ਵੀ ਘੇਰਨਾ ਪਿਆ, ਕੁਝ ਵੀ ਕਰਨਾ ਪਿਆ, ਆ ਤੁਹਾਡਾ 1 ਇੰਚ ਜ਼ਮੀਨ, 1 ਇੰਚ ਜ਼ਮੀਨ ਨਹੀਂ ਜਾਣ ਦੇਵਾਂਗੇ। ਇੱਥੇ ਮੇਰੇ ਕੋਲੇ ਆਏ ਆ ਕਈ ਪਿੰਡ ਵਾਲੇ, ਨਰੂਆਣਾ ਵਾਲੇ, ਜਿਨ੍ਹਾਂ ਦੇ ਜ਼ਮੀਨ ਆ ਪਿੱਛੇ ਬੈਠੇ। ਆਓ ਇੱਧਰ, ਇੱਧਰ ਆਏ ਪਾਸੇ। ਆ ਸਾਰੇ ਆ ਕਿਸਾਨ ਜਿਨ੍ਹਾਂ ਦੀਆਂ ਜ਼ਮੀਨਾਂ ਕਿਹੜੇ ਕਿਹੜੇ ਪੱਤੀ ਚੁੱਟੀ ਦੇ ਤੇ ਸਾਰੇ ਆ ਸਾਰੇ ਪਰਿਵਾਰ ਹੈ। ਮੈਂ ਤੁਹਾਨੂੰ ਇੱਕ ਗੱਲ ਕਰਨਾ ਹੈ, ਇੱਕ ਤਾਂ ਸਾਰੇ ਪਿੰਡ ਵਾਲੇ ਗ੍ਰਾਮ ਸਭਾ ਬਣਾ ਕੇ ਰੈਜ਼ੋਲੂਸ਼ਨ ਪਾਸ ਕਰ ਦਿਓ ਕਿ ਅਸੀਂ ਨਹੀਂ ਦੇਣੀ ਜ਼ਮੀਨ। ਤੇ ਮੈਨੂੰ ਲੱਗਦਾ ਪਿੰਡਾਂ 'ਚ ਆਹ ਵੀ ਲਾ ਦਿਓ ਬੋਰਡ ਕਿ ਇਹ ਝਾੜੂ ਵਾਲਿਆਂ ਨੂੰ ਵੰਡ ਨਹੀਂ ਦੇਣਾ ਇਹਨਾਂ ਕੌਮ ਨੂੰ। ਦੂਜੀ ਗੱਲ ਮੈਂ ਅੱਜ ਕਹਿਣ ਲੱਗਿਆ, ਜਿਵੇਂ ਹਿਮਾਚਲ ਵਿੱਚ ਕੋਈ ਬਾਹਰਲਾ ਜ਼ਮੀਨ ਨਹੀਂ ਲੈ ਸਕਦਾ, ਉੱਤਰਾਖੰਡ ਵਿੱਚ ਜ਼ਮੀਨ ਨਹੀਂ ਲੈ ਸਕਦਾ, ਰਾਜਸਥਾਨ 'ਚ ਨਹੀਂ ਲੈ ਸਕਦਾ ਬਾਹਰਲਾ, ਪੰਜਾਬ ਦੀ ਜ਼ਮੀਨ ਪੰਜਾਬੀਆਂ ਦੀ ਹੈ, ਬਾਹਰਲੇ ਅਸੀਂ ਕਿਸੇ ਨੂੰ ਨਹੀਂ ਲੈਣ ਦੇਵਾਂਗੇ।